ਕੁਝ ਦਿਨ ਪਹਿਲਾਂ ਦਸ਼ਮੇਸ਼ ਨਗਰ 'ਚ ਕਲੀਨਿਕ ਚਲਾਉਣ ਵਾਲੇ ਡਾਕਟਰ ਰਮੇਸ਼ ਕੁਮਾਰ ਨੂੰ ਇੱਕ ਵਿਅਕਤੀ ਵੱਲੋਂ ਪਿਸਤੌਲ ਦੀ ਨੋਕ ਤੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਸਬੰਧ ਵਿੱਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਉਸ ਵਿਅਕਤੀ ਨੂੰ ਕਾਬੂ ਕਰ ਲਿਆ। ਇਸ ਵਿਅਕਤੀ ਦਾ ਨਾਮ ਬੌਬੀ ਦੱਸਿਆ ਜਾ ਰਿਹਾ ਹੈ। ਡਾਕਟਰ ਰਮੇਸ਼ ਦੀ ਸ਼ਿਨਾਖਤ ਕਰਨ ਤੋਂ ਬਾਅਦ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਪੁਲਿਸ ਅਧਿਕਾਰੀਆਂ ਮੁਤਾਬਕ ਇਸ ਨੇ ਡਾਕਟਰ ਰਮੇਸ਼ ਨੂੰ ਡਰਾ ਧਮਕਾ ਕੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ ਤੇ ਹੁਣ ਇਸ ਦਾ ਰਿਮਾਂਡ ਹਾਸਲ ਕਰਕੇ ਇਸ ਤੋਂ ਪੁੱਛਗਿੱਛ ਕੀਤੀ ਜਾਏਗੀ।
ਹਾਂਜੀ, ਇਹ ਦਸ਼ਮੇਸ਼ ਨਗਰ ਫਰੀਦਕੋਟ ਵਿਖੇ ਰਮੇਸ਼ ਕੁਮਾਰ ਨਾਂ ਦੇ ਵਿਅਕਤੀ ਹੈਗੇ ਜਿਹੜੇ ਜਿਨ੍ਹਾਂ ਕੋਲ ਸੀ ਐਮ ਐਸ ਦੀ ਡਿਗਰੀ ਹੈ। ਇਹ ਫਸਟ ਏਡ ਦੇਣ ਵਾਸਤੇ ਉੱਥੇ ਲੋਕਾਂ ਦੀ ਸਹਾਇਤਾ ਕਰਦੇ ਨੇ ਤੇ ਇਹਨਾਂ ਨੇ ਇੱਕ ਛੋਟਾ ਜਿਹਾ ਕਲੀਨਿਕ ਬਣਾਇਆ ਹੈ ਗਲੀ ਨੰਬਰ ਦੋ ਦੇ ਵਿੱਚ। ਇਹਨੂੰ ਪਰਸੋਂ ਸ਼ਾਮ ਕੋਈ ਪੌਣੇ ਕੁ ਸੱਤ ਵਜੇ ਇੱਕ ਵਿਅਕਤੀ ਨੇ ਜਾ ਕੇ ਪਿਸਤੌਲ ਤਾਣ ਕੇ ਧਮਕੀ ਦਿੱਤੀ ਕਿ ਜੋ ਕੋਈ ਤੁਹਾਡੇ ਕੋਲ ਹੈਗਾ ਉਹ ਮੈਨੂੰ ਦੇ ਦਿਓ। ਉਹਨਾਂ ਦੀ ਸਟੇਟਮੈਂਟ ਤੇ ਅਸੀਂ ਐਫ I R number ਚਾਰ ਸੌ ਸੱਤਰ ਮਿਤੀ ਉਨੱਤੀ ਬਾਰਾਂ ਤੇਈ ਅੰਡਰ ਸੈਕਸ਼ਨ ਤਿੰਨ ਸੌ ਸਤਾਸੀ ਪੱਚੀ ਆਰਮ ਐਕਟ ਦਰਜ ਕੀਤੀ ਸੀ ਔਰ ਜੋ ਉਹਨਾਂ ਨੇ ਵਿਅਕਤੀ ਨੂੰ ਪਛਾਣ ਕੇ ਸਾਨੂੰ ਦੱਸਿਆ, ਗੁਰਵਿੰਦਰ ਸਿੰਘ ਉਰਫ ਬੋਬੀ ਬੱਤਰ ਪੁੱਤਰ ਲਾਲ ਸਿੰਘ ਵਾਸੀ ਦਸ਼ਮੇਸ਼ ਨਗਰ ਹੈਗਾ ਔਰ ਉਹ ਇਹਨੂੰ ਜਿਹੜਾ ਹੈਗਾ ਉਹਨਾਂ ਦੀ ਸ਼ਨਾਖਤ ਤੇ ਗ੍ਰਿਫਤਾਰ ਕਰ ਲਿਆ। ਇਹ ਇਹਦਾ ਜਿਹੜਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਪਹਿਲਾਂ ਵੀ ਤਿੰਨ ਕੇਸ ਜਿਹੜੇ ਦਰਜ ਨੇ। ਇੱਕ ਜਿਹੜਾ ਹੈਗਾ ਸਨੈਚਿੰਗ ਦਾ ਕੇਸ ਹੈ, ਇੱਕ ਉਹਨੇ ਜੇਲ੍ਹ ਦੇ ਅੰਦਰ ਕੋਈ ਲੜਾਈ ਝਗੜਾ ਕੀਤਾ ਹੈ, ਤੀਸਰਾ ਕੇਸ ਜਿਹੜਾ ਉਹਨੇ ਫੋਨ ਤੇ ਧਮਕੀ ਦੇ ਕੇ ਫਿਰੌਤੀ ਮੰਗੀ ਸੀ। ਸੋ ਇਹ ਵਿਅਕਤੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਤਫਤੀਸ਼ ਜਾਰੀ ਹੈ।
ਸਰ, ਕੋਈ ਇਹਦੇ ਕੋਲੋਂ ਅਸਲਾ ਵੀ ਬਰਾਮਦ ਹੋਇਆ, ਜਿਸ ਤਰ੍ਹਾਂ ਦੱਸ ਰਹੇ ਹੋ ਕਿ ਉਹਨਾਂ ਨੇ ਅਸਲਾ ਤਾਣਿਆ ਸੀ?
ਨਹੀਂ, ਫਿਲਹਾਲ ਅਸਲਾ ਬਰਾਮਦ ਨਹੀਂ ਹੋਇਆ। ਅੱਜ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ ਔਰ ਫਰਦਰ ਇਨਵੈਸਟੀਗੇਸ਼ਨ ਜੋ ਰਿਕਵਰੀ ਹੋਏਗੀ ਉਹਦੇ ਬਾਰੇ ਦੱਸ।
ਕੁਝ ਦਿਨ ਪਹਿਲਾਂ ਦਸ਼ਮੇਸ਼ ਨਗਰ 'ਚ ਕਲੀਨਿਕ ਚਲਾਉਣ ਵਾਲੇ ਡਾਕਟਰ ਰਮੇਸ਼ ਕੁਮਾਰ ਨੂੰ ਇੱਕ ਵਿਅਕਤੀ ਵੱਲੋਂ ਪਿਸਤੌਲ ਦੀ ਨੋਕ ਤੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਸਬੰਧ ਵਿੱਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਉਸ ਵਿਅਕਤੀ ਨੂੰ ਕਾਬੂ ਕਰ ਲਿਆ। ਇਸ ਵਿਅਕਤੀ ਦਾ ਨਾਮ ਬੌਬੀ ਦੱਸਿਆ ਜਾ ਰਿਹਾ ਹੈ। ਡਾਕਟਰ ਰਮੇਸ਼ ਦੀ ਸ਼ਿਨਾਖਤ ਕਰਨ ਤੋਂ ਬਾਅਦ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਪੁਲਿਸ ਅਧਿਕਾਰੀਆਂ ਮੁਤਾਬਕ ਇਸ ਨੇ ਡਾਕਟਰ ਰਮੇਸ਼ ਨੂੰ ਡਰਾ ਧਮਕਾ ਕੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ ਤੇ ਹੁਣ ਇਸ ਦਾ ਰਿਮਾਂਡ ਹਾਸਲ ਕਰਕੇ ਇਸ ਤੋਂ ਪੁੱਛਗਿੱਛ ਕੀਤੀ ਜਾਏਗੀ।
ਹਾਂਜੀ, ਇਹ ਦਸ਼ਮੇਸ਼ ਨਗਰ ਫਰੀਦਕੋਟ ਵਿਖੇ ਰਮੇਸ਼ ਕੁਮਾਰ ਨਾਂ ਦੇ ਵਿਅਕਤੀ ਹੈਗੇ ਜਿਹੜੇ ਜਿਨ੍ਹਾਂ ਕੋਲ ਸੀ ਐਮ ਐਸ ਦੀ ਡਿਗਰੀ ਹੈ। ਇਹ ਫਸਟ ਏਡ ਦੇਣ ਵਾਸਤੇ ਉੱਥੇ ਲੋਕਾਂ ਦੀ ਸਹਾਇਤਾ ਕਰਦੇ ਨੇ ਤੇ ਇਹਨਾਂ ਨੇ ਇੱਕ ਛੋਟਾ ਜਿਹਾ ਕਲੀਨਿਕ ਬਣਾਇਆ ਹੈ ਗਲੀ ਨੰਬਰ ਦੋ ਦੇ ਵਿੱਚ। ਇਹਨੂੰ ਪਰਸੋਂ ਸ਼ਾਮ ਕੋਈ ਪੌਣੇ ਕੁ ਸੱਤ ਵਜੇ ਇੱਕ ਵਿਅਕਤੀ ਨੇ ਜਾ ਕੇ ਪਿਸਤੌਲ ਤਾਣ ਕੇ ਧਮਕੀ ਦਿੱਤੀ ਕਿ ਜੋ ਕੋਈ ਤੁਹਾਡੇ ਕੋਲ ਹੈਗਾ ਉਹ ਮੈਨੂੰ ਦੇ ਦਿਓ।
ਉਹਨਾਂ ਦੀ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਨੰਬਰ ਚਾਰ ਸੌ ਸੱਤਰ ਮਿਤੀ ਉਨੱਤੀ ਬਾਰਾਂ ਤੇਈ ਅੰਡਰ ਸੈਕਸ਼ਨ ਤਿੰਨ ਸੌ ਸਤਾਸੀ ਪੱਚੀ ਆਰਮ ਐਕਟ ਦਰਜ ਕੀਤੀ ਸੀ ਔਰ ਜੋ ਉਹਨਾਂ ਨੇ ਵਿਅਕਤੀ ਨੂੰ ਪਛਾਣ ਕੇ ਸਾਨੂੰ ਦੱਸਿਆ, ਅ, ਗੁਰਵਿੰਦਰ ਸਿੰਘ ਉਰਫ ਬੌਬੀ ਬੱਤਰ, ਪੁੱਤਰ ਲਾਲ ਸਿੰਘ, ਵਾਸੀ ਦਸ਼ਮੇਸ਼ ਨਗਰ ਹੈਗਾ ਔਰ ਉਹ ਇਹਨੂੰ ਜਿਹੜਾ ਹੈਗਾ ਉਹਨਾਂ ਦੀ ਸ਼ਨਾਖਤ ਤੇ ਗ੍ਰਿਫਤਾਰ ਕਰ ਲਿਆ। ਇਹ ਇਹਦਾ ਜਿਹੜਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਪਹਿਲਾਂ ਵੀ ਤਿੰਨ ਕੇਸ ਜਿਹੜੇ ਦਰਜ ਨੇ। ਅ, ਇੱਕ ਜਿਹੜਾ ਹੈਗਾ ਸਨੈਚਿੰਗ ਦਾ ਕੇਸ ਹੈ, ਇੱਕ ਉਹਨੇ ਜੇਲ੍ਹ ਦੇ ਅੰਦਰ ਕੋਈ ਲੜਾਈ ਝਗੜਾ ਕੀਤਾ ਹੈ, ਤੀਸਰਾ ਕੇਸ ਜਿਹੜਾ ਉਹਨੇ ਫੋਨ ਤੇ ਧਮਕੀ ਦੇ ਕੇ ਫਿਰੌਤੀ ਮੰਗੀ ਸੀ। ਸੋ ਇਹ ਵਿਅਕਤੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਤਫਤੀਸ਼ ਜਾਰੀ ਹੈ।
ਸਰ, ਕੋਈ ਇਹਦੇ ਕੋਲੋਂ ਅਸਲਾ ਵੀ ਬਰਾਮਦ ਹੋਇਆ, ਜਿਸ ਤਰ੍ਹਾਂ ਦੱਸ ਰਹੇ ਹੋ ਕਿ ਉਹਨਾਂ ਨੇ ਅਸਲਾ ਤਾਣਿਆ ਸੀ?
ਅ, ਨਹੀਂ, ਫਿਲਹਾਲ ਅਸਲਾ ਬਰਾਮਦ ਨਹੀਂ ਹੋਇਆ। ਅ, ਅੱਜ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ ਹੈ ਔਰ ਫਰਦਰ ਇਨਵੈਸਟੀਗੇਸ਼ਨ ਜੋ ਰਿਕਵਰੀ ਹੋਏਗੀ ਉਹਦੇ ਬਾਰੇ ਦੱਸ।